ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਯਾਰ ਬਹੁਤ ਚੰਗਾ ਕੰਮ ਲੱਗਿਆ। ਮੈਂ ਚੱਲਿਆ ਸੀ ਖੇਤ ਤੇ ਇੱਧਰ ਸਾਡੇ ਗਿੱਲ ਸਾਹਿਬ ਹੈ, ਸੂਬਾ ਮੈਂਬਰ ਜੀ, ਇਹ ਮਿੱਟੀ ਲਾ ਰਹੇ ਆ। ਬਹੁਤ ਚੰਗਾ ਕੰਮ ਆ ਯਾਰ। ਮੈਂ ਕਿਹਾ ਵੀਡੀਓ ਬਣਾਉਣੀ ਬਣਦੀ ਆਪਣੀ, ਚੰਗਾ ਕੰਮ ਕਰਦਾ। ਬਾਈ ਸੂਬੇ, ਕੀ ਹਾਲ ਹੈ? 2 ਮਿੰਟ ਬੰਦ ਕਰੀਂ ਵੀਰੇ। ਹਾਂ, ਬਹੁਤ ਚੰਗਾ ਲੱਗਿਆ ਬਾਈ ਤੇਰਾ ਕੰਮ ਯਾਰ ਮੈਨੂੰ।
ਰਾਹ ਭੀੜਾ ਸੀਗਾ, ਫਿਰ ਭੈੜਾ ਲੱਗਦਾ ਯਾਰ।
ਹਾਂ, ਮੈਂ ਖੇਤ ਜਾਂਦਾ ਸੀ, ਮੈਂ ਚੱਲ ਵੀਡੀਓ ਬਣਾ ਕੇ ਯਾਰ, ਬਹੁਤ ਚੰਗਾ ਕੰਮ ਹੈ।
ਲਾਂਘਾ ਟਾਪਾ ਯਾਰ ਬਹੁਤ।
ਮੈਂ ਪਹਿਲਾਂ ਆਇਆ ਸੀਗਾ, ਸਾਫ਼ ਕੀਤਾ ਪਿਆ ਸੀ ਆ, ਮੈਂ ਕਿਹਾ ਸਾਫ਼ ਚੰਗੀ ਗੱਲ ਹੈ। ਆ ਜਿਹੜਾ ਤੁਸੀਂ ਮਿੱਟੀ ਲਾਈ ਇਹਦਾ ਯਾਰ ਬਹੁਤ ਵਧੀਆ ਚੰਗੀ ਗੱਲ ਆ ਬਾਈ।
ਪਰਦਾ ਫਿਰਦਾ ਸੀ ਲਾਉਣ ਨੂੰ ਯਾਰ।
ਨਹੀਂ ਨਹੀਂ, ਇਹ ਬਹੁਤ ਯਾਰ, ਇਹ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਬਾਈ ਇਹ।
ਆਪਾਂ ਨੂੰ ਸੌਖਾ ਯਾਰ।
ਸਹੀ ਗੱਲ ਹੈ।
ਨਾਲਾ ਸੀ ਤੇ ਲਾਂਘਾ ਥੋੜਾ ਸੀਗਾ।
ਹਾਂ।
ਭੈੜਾ ਲੱਗਦਾ ਸੀ ਇੱਕ।
ਨਹੀਂ ਨਹੀਂ, ਆਪਾਂ ਹੀ ਲੰਘਣਾ ਸੀਗਾ ਇੱਥੋਂ ਦੀ, ਸਹੀ ਗੱਲ ਹੈ। ਨਹੀਂ ਨਹੀਂ, ਬਹੁਤ ਚੰਗਾ ਕੰਮ ਆ ਬਾਈ, ਬਹੁਤ ਖੁਸ਼ੀ ਹੋਈ ਯਾਰ। ਸਹੀ ਗੱਲ ਆ, ਜਿਵੇਂ ਬਾਈ ਆ ਗਿਆ ਮੋਟਰਸਾਈਕਲ ਵਾਲਾ ਜਾਂ ਕੋਈ ਸਾਧਨ ਆ ਗਿਆ, ਇਹ ਤੋਂ ਲੰਘ ਟੱਪਦਾ ਨਹੀਂ। ਇੰਨੀ ਮਿੱਟੀ ਇੱਥੇ ਧਰਤੀ ਇੱਥੇ ਪਈ ਰਹਿ ਜਾਣੀ ਹੈ ਨਾ ਇਹ। ਹਾਂ, ਕੋਈ ਇਹ ਸਹੀ ਗੱਲ ਹੈ।
ਰਾਹ ਖੁੱਲੇ ਹੋਣੇ ਚਾਹੀਦੇ ਆ।
ਹਾਂ, ਸਹੀ ਗੱਲ ਹੈ। ਆਪਦਾ ਮੱਥਾ ਤਾਂ ਚਾਹੀਦਾ। ਹਾਂ, ਹੁਣ ਆਹ ਬਾਈ ਆ ਗਿਆ ਗਾਹਕਾ ਰੇਹੜੀ ਲੈ ਕੇ, ਕੋਈ ਇੱਧਰ ਆਏ ਸਾਧਨ, ਹੁਣ ਲੰਘਣ ਨੂੰ ਥਾਂ ਹੀ ਨਹੀਂ। ਆ ਤੈਨੂੰ ਥਾਂ ਬਣਾਦਾ ਲੰਘਣ ਨੂੰ ਬਾਈ ਪੂਰਾ। ਨਹੀਂ ਬਾਈ ਸੂਬੇ, ਬਹੁਤ ਚੰਗੀ ਗੱਲ ਆ ਯਾਰ। ਚਲ ਕਰ ਲੋ ਕੰਮ, ਬਹੁਤ ਖੁਸ਼ੀ ਹੋਈ ਬਾਈ। ਇੱਕ ਯਾਰ ਗੱਲ ਹੋਰ ਮੈਨੂੰ ਯਾਦ ਆ ਗਈ ਵੀ ਬਾਈ ਸੂਬਾ ਇੱਧਰ ਮਿੱਟੀ ਲਾਈ ਜਾਂਦਾ ਆਪਦੇ ਵਾਹਣ ਚੋਂ ਨਾ ਸੜਕ ਦੇ ਨਾਲ। ਇਹ ਨਾ ਵੈਨਾਂ ਲੰਘਦੀਆਂ ਸਕੂਲ ਵਾਲੀਆਂ, ਤੋਂ ਥਾਂ ਜਮੇ ਹੀ ਨਹੀਂ ਹੁੰਦਾ, ਜਦੋਂ ਮੋਟਰਸਾਈਕਲ ਲੰਘਣ ਨੂੰ ਥਾਂ ਵੀ ਹੈ ਨਹੀਂ ਕਈ ਥਾਵਾਂ ਤੇ ਯਾਰ। ਉਹ ਆਪਣੇ ਬੱਚੇ ਹੀ ਪੜ੍ਹਦੇ ਆ, ਆਪਣੇ ਭੈਣ ਭਰਾਵਾਂ ਦੇ ਬੱਚੇ, ਭਤੀਜੇ ਭਤੀਜੀਆਂ ਪੜ੍ਹਦੇ ਆ। ਤੇ ਉਹ ਮਿੱਟੀ ਨਾ ਵੀਰੇ ਜ਼ਰੂਰ ਲਾਓ ਯਾਰ। ਇਹ ਧਰਤੀ ਤਾਂ ਰੱਬ ਦੀ ਹੋਈ ਆ, ਇੱਥੇ ਪਈ ਰਹਿ ਜਾਣੀ, ਵਰਤਣ ਨੂੰ ਦਿੱਤੀ ਆਪਾਂ ਨੂੰ, ਇਹ ਕੋਈ ਫਰਕ ਨਹੀਂ ਪੈਂਦਾ ਯਾਰ। ਨਾਲੇ ਤਾਂ ਸੋਹਣਾ ਲੱਗਦਾ ਕੰਮ ਬਈ, ਨਾਲੇ ਯਾਰ ਕੋਈ ਦਿੱਕਤ ਨਹੀਂ ਆਉਂਦੀ। ਜਿਵੇਂ ਮਰਜ਼ੀ ਕ੍ਰੋਸ ਚੀਜ਼ ਹੋ ਜੇ ਹਨਾ, ਭਲਾ ਬੱਸ ਆ ਜੇ ਇੱਧਰੋਂ, ਦੋ ਬੱਸਾਂ ਭਾਵੇਂ ਕ੍ਰੋਸ ਹੋ ਜਾਣ। ਇਹ ਬਾਈ ਬੰਦਾ ਕੰਮ ਜ਼ਰੂਰ ਕਰੋ, ਬਹੁਤ ਖੁਸ਼ੀ ਹੈ ਮੈਨੂੰ ਬਾਈ ਸੂਬਾ ਕੰਮ ਕਰੀ ਜਾਂਦਾ, ਮੈਂਬਰ ਸਾਹਿਬ ਸਾਡਾ ਸਾਹੋ ਪਿੰਡ। ਇਹ ਸਾਰੇ ਕੰਮ ਕਰੋ ਵੀਰ ਬੰਦਾ ਪਿੰਡੋਂ ਪਿੰਡੀ, ਆਪਾਂ ਨੂੰ ਕਰਨਾ ਪੈਣਾ ਵੀਰੇ।